ਆਹ ਦੇਖ ਲਓ ਵੀ ਆਪਣੇ ਪੰਜਾਬੀਆਂ ਦਾ ਹਾਲ, ਜਿੱਥੇ ਜਾਂਦੇ ਆ ਆਪਦੇ ਰੂਲ ਬਣਾ ਲੈਂਦੇ ਆ, ਆਪਦੀ ਦੁਨੀਆ ਵਸਾ ਲੈਂਦੇ ਆ। ਇੱਧਰ ਜਾ ਕੇ ਵੀ ਨਹੀਂ ਵਹਿਮ ਭਰਮ ਛੱਡਦੇ, ਇੱਧਰ ਆਪਣੇ ਪੰਜਾਬ 'ਚ ਤਾਂ ਛੱਡਣੇ ਕੀ ਆ।
ਇਹ ਕੀ ਕਰ ਰਹੇ ਹੋ ਤੁਸੀਂ ਇੱਥੇ?
ਹਾਂਜੀ।
ਇਹ ਕੀ ਕਰ ਰਹੇ ਹੋ ਤੁਸੀਂ?
ਹਾਂ, ਕੀ ਕਹਿੰਦਾ ਜੀ?
ਦੀਵਾਲੀ ਦਾ ਮੱਥਾ ਟੇਕਦੇ ਪਏ।
ਦੀਵਾਲੀ ਦਾ ਮੱਥਾ।
ਦੀਵਾਲੀ ਦਾ ਮੱਥਾ ਇੱਥੇ ਰੋਡ ਤੇ?
ਹੋਰ ਕਿੱਥੇ ਥਾਂ ਹੈ ਨਹੀਂ।
ਹਾਂਜੀ।
ਹੋਰ ਬਾਈ ਥਾਂ ਹੈ ਨਹੀਂ ਕਿਤੇ।
ਉਹ ਜੀ, ਤੁਸੀਂ ਖੇਤਰਪਾਲ ਨੂੰ ਮੰਨਦੇ ਹੋ?
ਖੇਤਰਫਲ?
ਹਾਂਜੀ, ਖੇਤਰਪਾਲ ਬਾਬਾ ਜੀ, ਉਹਨਾਂ ਦਾ ਮੱਥਾ ਟੇਕਦੇ ਪਏ ਹਾਂ।
ਅੱਛਾ ਜੀ।
ਪਰ ਵੀਡੀਓ ਬਣਾਉਣ ਦੀ ਤਾਂ ਅੰਕਲ ਜੀ ਜ਼ਰੂਰਤ ਹੀ ਨਹੀਂ।
ਇ- ਇੱਥੇ ਰੋਡ ਤੇ?
ਅੰਕਲ ਜੀ, ਤੁਸੀਂ ਖੇਤਰਪਾਲ ਜੰਡੀ ਦਾ ਬਾਬਾ ਜੀ ਜਾਣਦੇ ਹੋ?
ਜੀ ਆ ਸਾਡੇ ਬਾ- ਜੰਡੀ ਦੇ।
ਜੰਡੀ ਦੇ ਮੱਥਾ ਟੇਕਦੇ, ਉਹ ਟੇਕਦੇ, ਤੁਸੀਂ ਵੀਡੀਓ ਬਣਾ ਕੇ ਕੀ ਪ੍ਰੂਫ ਕਰਨਾ ਚਾਹੁੰਦੇ ਹੋ?
ਪਰ ਇੱਥੇ ਪਰ ਪਰ ਇੱਥੇ ਰੋਡ ਤੇ?
ਰੋਡ ਤੇ ਹੀ ਟਿਕਦਾ ਜੀ ਇਹਦਾ ਮੱਥਾ।
ਅੱਛਾ।
ਹਾਂਜੀ।
ਅੰਕਲ ਜੀ, ਵੀਡੀਓ ਬਣਾਉਣ ਦੀ ਜ਼ਰੂਰਤ ਹੀ ਨਹੀਂ, ਕੋਈ ਗਲਤ ਕੰਮ ਤਾਂ ਕਰ ਨਹੀਂ ਰਹੇ।
ਇਹ ਹੈ ਹੀ ਗਲਤ ਕੰਮ ਆ।
ਕਿਉਂ ਜੀ?
ਰੋਡ ਤੇ।
ਰੋਡ ਤੇ ਕੀ ਹੈ?
ਕੈਨੇਡਾ ਪਰ ਇਜਾਜ਼ਤ ਨਹੀਂ ਦਿੰਦਾ ਰੋਡ ਤੇ ਕਰਨ ਦਾ ਇਹ।
ਨਹੀਂ ਜੀ, ਇਹ ਤਾਂ ਜਿਹੜੇ ਆਪਣਾ।
ਨਹੀਂ ਜੀ, ਇਹ ਇਹ ਸਾਰਾ ਰੋਡ ਤੇ ਜੋ ਅਸੀਂ ਕਰਦੇ ਗਲਤ ਹੈ ਇਹ।
ਰਿਸ਼ਵ, ਇਹਨਾਂ ਨੇ ਵੀਡੀਓ ਬਣਾ ਲਈ ਹੈ।
ਬਾਬਾ।